ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਗਜੀਤ ਸਿੰਘ ਕੋਤਵਾ ਤੇ ਤੁਸੀਂ ਦੇਖ ਰਹੇ ਹੋ ਜੇਐਨਕੇ ਪੰਜਾਬ ਟੀਵੀ। ਦੋਸਤੋ, ਅੱਜ ਅਸੀਂ ਇੱਧਰ ਨਾਭਾ ਸਾਈਡ ਕੰਨੀ ਆਏ ਸੀ। ਆਪਣੇ ਬਾਈ ਜਿਹੜਾ ਐਮੀ ਵਿਰਕ, ਆਪਣਾ ਹੀਰੋ ਸਾਰਿਆਂ ਦਾ ਮਨਪਸੰਦ, ਉਹਦੇ ਪਿੰਡ ਪਹੁੰਚੇ ਆ ਲੋਹਾਰ ਮਾਜਰੇ। ਸੋ ਇੱਥੇ ਉਹਨਾਂ ਦੇ ਪਿੰਡ ਦੇ ਕੁਝ ਲੋਕ ਸੱਥ ਵਿੱਚ ਮਿਲੇ ਨੇ। ਆਪ ਤਾਂ ਬਾਈ ਨਹੀਂ ਹੈਗੇ ਇੱਥੇ, ਉਹਨਾਂ ਦਾ ਪਰਿਵਾਰ ਵੀ ਤਕਰੀਬਨ ਬਾਹਰ ਗਿਆ ਸੀ, ਪਤਾ ਕੀਤਾ ਸੀਗਾ। ਸੋ ਉਹਨਾਂ ਦੇ ਪਿੰਡ ਦੇ ਕੁਝ ਲੋਕ ਬੈਠੇ ਨੇ, ਉਹਨਾਂ ਦੇ ਮਿੱਤਰ ਬੈਠੇ ਨੇ, ਉਹਨਾਂ ਦੇ ਚਾਚੇ ਤਾਏ ਵੀ ਬੈਠੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਬਾਰੇ ਕੁਝ ਖਾਸ ਗੱਲਾਂ ਉਹਨਾਂ ਤੋਂ ਜਾਣਦੇ ਹਾਂ। ਆਓ ਜੀ।
ਹਾਂਜੀ ਦੋਸਤੋ, ਇਹ ਹੈ ਐਮੀ ਵਿਰਕ ਦਾ ਘਰ। ਇਹ ਸਾਹਮਣੇ ਦਾ ਜਿਹੜਾ ਮੇਨ ਗੇਟ ਹੈ, ਬਹੁਤ ਸੋਹਣਾ ਘਰ ਬਣਾਇਆ ਬਾਈ ਦਾ। ਇਹ ਘਰ ਦੀ ਬੈਕ ਸਾਈਡ, ਪਿਛਲਾ ਪਾਸਾ, ਤੇ ਘਰ ਦੇ ਬਿਲਕੁਲ ਸਾਹਮਣੇ ਬਾਈ ਦੇ ਗੁਰਦੁਆਰਾ ਸਾਹਿਬ ਬਣਿਆ, ਜਿਹੜਾ ਮੇਨ ਗੇਟ ਦੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹੈ ਜੀ ਉਹਨਾਂ ਦਾ ਮੇਨ ਘਰ ਦਾ ਗੇਟ, ਜੋ ਪਿੰਡ ਬਣਵਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਬੜਾ ਸੋਹਣੇ ਤਰੀਕੇ ਨਾਲ ਜਿਹੜਾ ਘਰ ਇਹਨਾਂ ਨੇ ਸਜਾਇਆ ਹੋਇਆ, ਬਣਾਇਆ ਹੋਇਆ। ਇਹ ਛੋਟਾ ਦਰਵਾਜ਼ਾ ਹੈ ਘਰ ਦੇ ਮਗਰਲੇ ਪਾਸੇ, ਇੱਧਰ ਦੀ ਵੀ ਐਂਟਰ ਹੋ ਜਾਂਦੇ ਆ। ਮੇਨ ਗੇਟ ਤੁਸੀਂ ਸਾਹਮਣੇ ਪਾਸਿਓਂ ਦੇਖ ਚੁੱਕੇ ਹੋ। ਇਹ ਹਨ ਉਹਨਾਂ ਦੇ ਪਿਤਾ ਜੀ, ਜੋ ਤੁਹਾਨੂੰ ਫੋਟੋ ਵਿੱਚ ਦਿਖ ਰਹੇ ਹਨ।
ਹਾਂਜੀ ਦੋਸਤੋ, ਸਾਡੇ ਨਾਲ ਬਾਈ ਐਮੀ ਵਿਰਕ ਦੇ ਚਾਚਾ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਾਈ ਐਮੀ ਜੀ ਵਿਰਕ ਦੇ ਜਿਹੜਾ ਸੁਭਾਅ ਬਾਰੇ ਤੇ ਉਹਦੀਆਂ ਪਿੰਡ ਦੀਆਂ ਜਿਹੜੀਆਂ ਯਾਦਾਂ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਸਾਨੂੰ ਦੱਸੋ, ਜਿਹੜੇ ਅੱਜ ਪੂਰੀ ਦੁਨੀਆ ਦੇ ਉੱਤੇ ਛਾਏ ਹੋਏ ਨੇ ਐਮੀ ਵਿਰਕ ਬਾਈ, ਤਕਰੀਬਨ ਸਾਰੀ ਦੁਨੀਆ ਉਹਨਾਂ ਨੂੰ ਚਾਹੁੰਦੀ, ਪਿਆਰ ਕਰਦੀ ਆ, ਤੇ ਉਹਨਾਂ ਦਾ ਜਿਹੜਾ ਇੱਥੇ ਪਿੰਡ ਆਉਂਦੇ ਨੇ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਤੇ ਹੁਣ ਦੇ ਪਹਿਲਾਂ ਦਾ ਉਹਨਾਂ ਦਾ ਕੀ ਫਰਕ ਹੈ?
ਇੱਕੋ ਹੀ ਚੀਜ਼ ਹੈ ਜੀ, ਜਿਹੜੀ ਪਹਿਲਾਂ ਵਾਲੀ।
ਜੀ, ਮਤਲਬ ਇੱਥੇ ਆਉਂਦੇ ਆ, ਸਾਰਿਆਂ ਨੂੰ ਕਿਸ ਤਰ੍ਹਾਂ ਮਿਲਦੇ ਆ ਜੀ?
ਜਿਵੇਂ ਮਤਲਬ ਪਹਿਲਾਂ ਆਪਦੇ ਸਕੂਲ ਵਾਲਾ ਪ੍ਰੋਗਰਾਮ ਸੀ, ਉਹੀ ਹੈ।
ਅੱਛਾ ਜੀ।
ਚਾਹੇ ਉਹ ਵੱਡਾ ਚਾਹੇ ਛੋਟਾ।
ਜੀ।
ਉਹ ਜੋ ਵੀ ਬੱਚਾ, ਉਹਦੇ ਨਾਲ ਵੀ, ਸਿਆਣੇ ਨਾਲ ਵੀ।
ਜੀ।
ਆਕੜ ਨਹੀਂ ਹੈ ਕੋਈ।
ਕਹਿਣ ਤੋਂ ਭਾਵ ਵੀ ਐਡੇ ਵੱਡੇ ਸਟਾਰ ਹੋ ਕੇ ਵੀ ਉਹ ਹਜੇ ਵੀ ਨਾਰਮਲ ਹੀ ਨੇ ਜੀ।
ਬਿਲਕੁਲ ਵਧੀਆ ਨੇ।
ਜੀ।
ਅੰਕਲ ਜੀ, ਤੁਸੀਂ ਦੱਸੋ ਵੀ ਹੁਣ ਬਚਪਨ ਤੋਂ ਹੁਣ ਤੱਕ ਦੀ ਜਿਹੜੀ ਜ਼ਿੰਦਗੀ ਦਾ ਸਫ਼ਰ ਆ ਕਿਸ ਤਰ੍ਹਾਂ ਦਾ ਤੇ ਹੁਣ ਉਹ ਕਿਸ ਤਰ੍ਹਾਂ ਵਿਚਰਦੇ ਆ ਪਿੰਡ?
ਦੇਖੋ ਜੀ, ਬਹੁਤ ਵਧੀਆ ਉਹਨਾਂ ਦਾ ਸੁਭਾਅ ਸੀ ਬਚਪਨ ਤੋਂ ਲੈ ਕੇ ਹੁਣ ਉਹ ਐਡੇ ਵੱਡੇ ਕਲਾਕਾਰ ਨੇ, ਬੁਲੰਦੀਆਂ ਨੂੰ ਛੂਹਣ ਡਏ ਨੇ, ਇੱਕ ਨੰਬਰ ਤੇ ਨੇ ਆਪਣੇ ਆਲ ਇੰਡੀਆ ਦੇ ਵਿੱਚ।
ਜੀ।
ਬਿਲਕੁਲ ਉਹਨਾਂ 'ਚ ਕੋਈ ਉਹ ਨਹੀਂ ਆਇਆ ਜਿਵੇਂ ਆਮ ਗਾਉਣ ਵਾਲਾ ਚ ਹੁੰਦਾ, ਦੋ ਗੀਤ ਚੜ੍ਹ ਕੇ ਆਕੜ ਆ ਜਾਂਦੀ ਹੈ, ਹੰਕਾਰ ਮਾਣ ਆ ਜਾਂਦਾ, ਨਾ ਬਿਲਕੁਲ ਨਹੀਂ। ਮੇਰੇ ਤੋਂ ਕਾਫੀ ਛੋਟੇ ਨੇ, ਬਹੁਤ ਸਾਨੂੰ ਇੱਜ਼ਤ ਮਾਣ ਕਰਦੇ ਨੇ। ਜਦੋਂ ਆਉਂਦੇ ਨੇ ਪਿੰਡ ਸਾਰੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਤਿਕਾਰ ਕਰਦੇ ਨੇ, ਉਹ ਸਾਰਿਆਂ ਨੂੰ ਮਿਲ ਕੇ ਜਾਂਦੇ ਨੇ। ਬਹੁਤ ਵਧੀਆ ਸੁਭਾਅ ਹੈ, ਸੱਚੇ ਪਾਤਸ਼ਾਹ ਦੀ ਬਹੁਤ ਦੇਣ ਹੈ ਉਹਨਾਂ ਤੇ, ਤੇ ਮਹਾਰਾਜ ਕਿਰਪਾ ਸਾਰਿਆਂ ਤੇ ਕਰੇ। ਬਹੁਤ ਵਧੀਆ ਸਾਡਾ ਭਰਾ ਹੈ ਐਮੀ ਵਿਰਕ, ਕੋਈ ਉਹ ਗੱਲ ਨਹੀਂ ਹੈਗੀ ਵੀ ਜਾਂ ਬਿਲਕੁਲ ਉਹਦੇ ਚ ਆਕੜ ਮਜਾਜ ਜਮੇ ਨਹੀਂ ਹੈਗੀ। ਬਹੁਤ ਵਧੀਆ ਸੁਭਾਅ ਜੀ ਉਹਦਾ, ਸਾਰਾ ਪਰਿਵਾਰ ਬਹੁਤ ਵਧੀਆ ਜੀ ਉਹਨਾਂ ਦਾ।
ਉਹਨਾਂ ਦੇ
ਪਰਿਵਾਰ ਸਾਡੇ ਚਾਚਾ ਜੀ ਲੱਗਦੇ ਨੇ ਕੁਲਜੀਤ ਸਿੰਘ ਜੀ, ਉਹ ਪਿੰਡ ਹੀ ਰਹਿੰਦੇ ਨੇ, ਖੇਤੀਬਾੜੀ ਕਰਦੇ ਨੇ ਤੇ ਮੰਮੀ ਜੀ ਵੀ ਉਹਦੇ ਇੱਥੇ ਹੀ ਨੇ ਜੀ, ਸਾਡੇ ਚਾਚੀ ਜੀ ਨੇ, ਤੇ ਸਾਰਾ ਪਰਿਵਾਰ ਬਹੁਤ ਵਧੀਆ ਜੀ। ਬਾਕੀ ਉਹਨਾਂ ਦਾ ਬਾਹਰ ਫਿਰ ਕੈਨੇਡਾ ਕਨੂਡਾ ਵੀ ਕਈ ਚੱਕਰ ਲਾਏ ਨੇ, ਚੰਡੀਗੜ੍ਹ ਵੀ ਕਾਫੀ ਫਲਾਈਟ ਫਲੂਟ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਬਹੁਤ ਦੇਣ ਹੈ, ਬਹੁਤ ਵਧੀਆ ਸੁਭਾਅ ਹੈ ਉਹਦਾ ਜੀ।
ਕਿੰਨਾ ਕੁ ਮਾਣ ਹੁੰਦਾ ਜਿਹੜਾ ਪਿੰਡ ਦਾ ਨਾਂ ਉੱਚਾ ਕੀਤਾ, ਨਾਭੇ ਦਾ ਨਾਂ ਉੱਚਾ ਕੀਤਾ, ਕਿੰਨਾ ਕੁ ਲੱਗਦਾ?
ਮੈਂ ਕਿਹਾ ਜੀ, ਸਾਨੂੰ ਇੰਨਾ ਕੁ ਮਾਣ ਹੁੰਦਾ ਜਦੋਂ ਅਸੀਂ ਕਿਤੇ ਵੀ ਜਾਈਏ ਦੂਰ ਨੇੜੇ, ਜਦੋਂ ਲੋਕ ਪੁੱਛਦੇ ਨਾ ਤੁਹਾਡਾ ਪਿੰਡ ਕਿਹੜਾ, ਅਸੀਂ ਕਹਿੰਦੇ ਜੀ ਲੁਹਾਰ ਮਾਜਰਾ। ਜਦੋਂ ਸਾਨੂੰ ਪੁੱਛਦੇ ਲੁਹਾਰ ਮਾਜਰਾ ਐਮੀ ਵਿਰਕ ਵਾਲਾ, ਸਾਨੂੰ ਇੰਨਾ ਖੁਸ਼ੀ ਹੋ ਜਾਂਦੀ ਹੈ ਵੀ ਜੇ ਸਾਲਾ ਪਊਆ ਪੀਤਾ ਹੋਣਾ ਦੀ ਤਾਂ ਨਸ਼ਾ ਕਰ ਜਾਂਦੀ ਹੈ। ਇੰਨਾ ਮਾਣ ਆ ਸਾਨੂੰ ਜੀ, ਬਿਲਕੁਲ।
ਠੀਕ ਹੈ, ਮੈਂ ਇੱਥੇ ਤਕਰੀਬਨ ਪਿੰਡ ਦੇ ਕਾਫੀ ਲੋਕਾਂ ਨਾਲ ਗੱਲਾਂ ਕੀਤੀਆਂ ਨੇ।
ਹਾਂਜੀ।
ਜਿਵੇਂ ਬਾਈ ਦਾ ਸੁਭਾਅ ਜੀ ਖੁੱਲ੍ਹਾ ਡੁੱਲ੍ਹਾ, ਤਕਰੀਬਨ ਸਾਰਿਆਂ ਦਾ ਉਸ ਤਰ੍ਹਾਂ ਦਾ ਹੀ ਸੁਭਾਅ ਨਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, thank you.
ਹਾਂਜੀ, ਇਹ ਸਨ ਪਿੰਡ ਦੇ ਲੋਕ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਲੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਆਪਾਂ ਹੋਰ ਵੀ ਜਿਹੜੇ ਤਰ੍ਹਾਂ ਦੇ ਆਪਣੇ ਕਲਾਕਾਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।